ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੋ ਮਾਝੇ ਦਾ ਪਿੰਡ ਆ ਦੋਸਤੋ, ਤੇ ਭਿੱਖੀਵਿੰਡ ਤੋਂ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਆ ਪਿੰਡ ਸੁਰ ਸਿੰਘ ਦੀ। ਤੇ ਸੁਰ ਸਿੰਘ ਪਿੰਡ ਤੋਂ ਦੋਸਤੋ ਇੱਕ ਸੜਕ ਨਿਕਲਦੀ ਆ ਪਿੰਡ ਮਾਣੇ ਮੱਲੀਆਂ ਨੂੰ ਜਾਂਦੀ ਆ। ਉਸੇ ਸੜਕ ਦੇ ਉੱਪਰ ਵੀਰ ਗੁਰਲਾਲ ਹੋਣਾ ਦਾ ਘਰ ਆ। ਤੇ ਐਨੀਮਲ ਵੀਰ ਲੈ ਕੇ ਆਉਂਦਾ ਦੋਸਤੋ, ਵਿਕਰੀ ਵਾਲੇ ਪਸ਼ੂ ਆਉਂਦੇ ਆ ਇਸ ਫਾਰਮ ਦੇ ਉੱਪਰ, ਇਸ ਕਿੱਲੇ ਦੇ ਉੱਪਰ। ਤੇ ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਟੋਟਲ ਚਾਰ ਨਗ ਤੁਹਾਨੂੰ ਦਿਖਾਉਣੇ ਆ। ਦੋ ਗੱਭਣ ਦਿਖਾਵਾਂਗੇ ਪਸ਼ੂ, ਇੱਕ ਝੋਟੀ ਗੱਭਣ ਆ, ਇੱਕ ਇੱਧਰ ਤੁਸੀਂ ਆਹ ਦੇਖ ਰਹੇ ਜੇ ਡੱਬੀ ਪ੍ਰਿੰਟ ਦੇ ਵਿੱਚ ਦੋਸਤੋ ਇਹ ਵੈੜ ਗੱਭਣ ਆ। ਤੇ ਜਿਹੜੀਆਂ ਦੋਸਤੋ ਸੈਂਟਰ ਵਾਲੀਆਂ ਦੋਨੋਂ ਵੈੜਾਂ ਤਾਜ਼ੀਆਂ ਸੂਈਆਂ ਨੇ, ਠੀਕ ਆ ਜੀ, ਸੱਜਰ ਸੂਈਆਂ, ਤਾਜ਼ੀਆਂ ਸੂਈਆਂ ਨੇ, ਜੇਰਾਂ ਜੁਰਾਂ ਪ੍ਰੋਪਰ ਪਈਆਂ ਨੇ, ਠੀਕ ਆ ਜੀ, ਬਿਲਕੁਲ ਨਾੜੂਏ ਗਿੱਲੇ ਬੱਚਿਆਂ ਦੇ ਨਾਲ ਹੋਣਗੇ। ਸੋ ਚੌਂ ਨਗਾਂ ਦੀ ਡਿਟੇਲ ਆਪਾਂ ਹਰ ਵਾਰ ਦੀ ਤਰ੍ਹਾਂ ਵੀਰ ਗੁਰਲਾਲ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਰੀਕ ਦੋਸਤੋ ਇੱਕੀ ਜੁਲਾਈ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਸ਼ਾਮ ਦੇ ਸਾਢੇ ਪੰਜ ਵਜੇ ਦਾ। ਕੱਲ ਦੋਸਤੋ ਬਾਈ ਜੁਲਾਈ ਨੂੰ ਵੀਡੀਓ ਅਪਲੋਡ ਕਰ ਦਿਆਂਗੇ। ਸੋ ਸਾਰੇ ਵੀਰ ਜਿਹੜੇ ਵੀਡੀਓ ਦੇਖ ਰਹੇ ਆ ਦੋਸਤੋ, ਗੱਭਣ ਪਸ਼ੂ ਕੋਈ ਵੀਰ ਖਰੀਦਦਾ ਤੇ ਚੌਂ ਥਣਾਂ ਦੀ ਟਿੱਪ ਕੇ ਭਰਾ ਕੇ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ। ਤੇ ਸੂਏ ਸਵਾਏ ਨਗ ਨੂੰ ਦੋ ਟਾਈਮ ਚੋਲੋ, ਚਾਹੇ ਕੋਈ ਵੀਰ ਆਪਣਾ ਸਮਾਂ ਕੱਢ ਕੇ ਤਿੰਨ ਟਾਈਮ ਚੋਲੋ। ਬੌਲੇ ਤੇ ਚੱਲ ਰਿਹਾ ਪਸ਼ੂ ਜਿਹੜਾ ਉਹ ਬੌਲੇ ਤੇ ਦੱਸਿਆ ਜਾਊਗਾ ਦੋਸਤੋ, ਜਿਹੜਾ ਕੋਈ ਦੁੱਧ ਮਿਲਕ ਤੇ ਆ ਗਿਆ ਸੋ ਉਹ ਤੁਹਾਡਾ ਆਪਾਂ ਤੁਹਾਨੂੰ ਨਾਲ ਦੀ ਨਾਲ ਅਕਾਊਂਟ ਕਰਵਾ ਦਾਂਗੇ ਦੁੱਧ ਮਿਲਕ ਤੇ। ਤੇ ਚਾਰ ਨਗ ਆ, ਸ਼ੁਰੂਆਤ ਕਰਦੇ ਹਾਂ ਦੋਸਤੋ, ਕਰਦੇ ਹਾਂ ਗੱਲਬਾਤ ਵੀਰ ਗੁਰਲਾਲ ਦੇ ਨਾਲ। ਸਭ ਤੋਂ ਪਹਿਲਾਂ ਗੁਰਲਾਲ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਬਹੁਤ ਵਧੀਆ ਮਹਾਰਾਜ, ਹੋਰ ਸੁਣਾਓ?
ਬੜੀ ਕਿਰਪਾ ਵਾਹਿਗੁਰੂ ਦੀ, ਚੜ੍ਹਦੀ ਕਲਾ ਜੀ।
ਸ਼ੁਕਰ ਮਾਲਕ ਦਾ। ਵੀਰ ਗੁਰਲਾਲ, ਹੋਰ ਕਿਵੇਂ?
ਹਾਂਜੀ ਹਾਂਜੀ।
ਬਾਕੀ ਗਰਮੀ ਗੁਰਮੀ ਦਾ ਬਹੁਤ ਆ।
ਗਰਮੀ ਦੇ ਸੰਧੂ ਸਾਹਿਬ ਵਾਟੀ ਨਿਕਲੇ ਪਏ ਆ ਤੇ ਹਾਂ ਕੋਈ ਵਾਹ ਹੀ ਨਹੀਂ ਰਹਿ ਗਈ, ਸਹੀ ਗੱਲ ਪੁੱਛੋ ਤੇ।
ਅੱਛਾ, ਠੀਕ ਆ।
ਜੇ ਏਸੀ ਚੱਲ ਜਾਈਦਾ ਤੇ ਅੰਦਰੋਂ ਨਿਕਲਣ ਨੂੰ ਜੀ ਨਹੀਂ ਕਰਦਾ, ਤੇ ਜੇ ਬਾਹਰ ਆਈ ਜਾਂਦਾ ਤੇ ਗੱਡੀ ਨਿਕਲਣਾ ਫਿਰ ਜੀ ਕਰਦਾ ਭੱਜ ਕੇ ਅੰਦਰ ਚੱਲ ਜਾਈਏ ਫਿਰ।
ਤੇ ਸ਼ਰਦਾਈਆਂ ਸ਼ਰਦੂਈਆਂ ਫਿਰ ਛਕੀਏ।
ਸਰਦਾਈਆਂ ਦੇ ਮੇਲੇ ਗੇਲੇ ਚੱਲਣ ਡੇ ਲਾਗੇ ਬਾਬੇ ਵਿਧੀ ਚ ਆਂਦੇ, ਪੂਰੀਆਂ ਫੌਜਾਂ ਬੁਲਾਉਂਦੀ ਆ ਤੇ ਆ
ਅੱਛਾ ਜੀ, ਚੱਲ ਵੀ ਵਧੀਆ ਚਾਹੀਦਾ ਹੈ।
ਆ ਬੜੀ ਮਹਾਰਾਜ ਦੀ ਮਿਹਰ ਸੁੱਖ ਦਿੱਤਾ ਰੱਬ ਨੇ ਲਈ ਹੈ ਸੰਧੂ ਸਾਹਿਬ।
ਆ ਰਗੜੇ ਰੁਗੜੇ ਚਾਰੇ ਪਾਸੇ ਮਾਲਕ ਦੀ ਕਿਰਪਾ ਹੈ, ਧੰਨ ਧੰਨ ਹੋਈ ਪਈ ਹੈ।
ਹਾਂਜੀ ਹਾਂਜੀ ਹਾਂਜੀ, ਬੜੀ ਕਿਰਪਾ ਤੇ।
ਚਲੋ ਹਾਂ ਲੈ ਵੀ ਗੁਰਲਾਲ ਵੀਰੇ, ਅੱਜ ਆਪਣੇ ਕੋਲ ਐਨੀਮਲ ਜਿੱਦਾਂ ਆਪਾਂ ਦੱਸਤਾ ਭੈਣ ਭਰਾਵਾਂ ਨੂੰ ਵੀ ਚਾਰ ਨੇ, ਦੋ ਸੂਏ ਤੇ ਦੋ ਹੀ ਗੱਭਣ ਆਪਣੇ ਕੋਲ,
ਹਾਂਜੀ ਹਾਂਜੀ ਸੰਧੂ ਸਾਹਿਬ, ਅੱਜ ਸੰਧੂ ਸਾਹਿਬ ਫਰਿੱਜਾਂ ਹੀ ਲੈਂਦੀਆਂ ਹਿਸਾਬ ਨਾਲ।
ਫਰਜ਼ਾਂ ਹੀ ਆ।
ਦੋ ਮਹੀਨੇ ਗਰਮੀ ਰਹਿ ਗਈ ਆ ਤੇ ਦੋ ਮਹੀਨੇ ਮੈਂ ਕਿਹਾ ਚਲੋ ਸੱਜਣਾ ਨੂੰ ਲਿਆ ਕੇ ਤੇ ਫਰਿੱਜਾਂ ਐ ਕਰੀ ਤੋਹਫੇ ਦਈਏ।
ਆਹ ਆ
ਵੇਖੋ ਇੱਧਰ ਕਰਮਾਂ ਵਾਲੀਆਂ ਨੂੰ ਇੱਕ ਤੇ ਮੱਝ ਦੇ ਥਣ ਹੁੰਦੇ, ਮੱਝ ਦੇ ਥਣਾਂ ਤੋਂ ਵੀ ਗਾਂਹ ਹੋਈਆਂ ਪਈਆਂ ਗੱਲਾਂ।
ਲਓ ਵੀ, ਲਓ ਦੋਸਤੋ ਕਰੋ ਚੈੱਕ, ਠੀਕ ਆ ਜੀ। ਕਿਤੇ ਕਿਤੇ ਗੱਲਾਂ ਹੀ ਗਾਂ ਦੀਆਂ ਹੋਈਆਂ ਪਈਆਂ।
ਹਾਂਜੀ ਹਾਂਜੀ,
ਲਓ ਦੋਸਤੋ, ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਤੇ ਇੱਕ ਐਚ ਐਫ ਕ੍ਰੋਸ ਅੰਗ ਦੇ ਵਿੱਚ ਵਹਿੜ ਦਿਖਾ ਦਾਂਗੇ ਤੁਹਾਨੂੰ, ਠੀਕ ਆ ਜੀ। ਤੇ ਸ਼ੁਰੂਆਤ ਵੀਰ ਗੁਰਲਾਲ ਕਿੱਧਰੋਂ ਕਰਦੇ ਜੀ?
ਆ ਸੰਧੂ ਸਾਹਿਬ ਝੋਟੀ ਤੋਂ ਕਰ ਦਈਏ।
ਲਿਆਓ ਮਹਾਰਾਜ।
ਹਾਂਜੀ,
ਤਾਂ ਦੋਸਤੋ ਇੱਕ ਆ ਝੋਟੀ ਤੁਸੀਂ ਦੇਖ ਲਓ, ਕੱਦ ਕਾਠ ਵੇਖ ਸਕਦੇ ਜੇ, ਢਾਂਚਾ ਢੂੰਚਾ ਵੇਖ ਲਓ ਝੋਟੀ ਦਾ। ਬਾਕੀ ਆਹ ਵੇਖੋ ਥੱਲਿਓਂ ਕਰਮ ਵਾਲੀ, ਠੀਕ ਆ। ਸਫਾਈਆਂ ਸਫੂਈਆਂ ਵੇਖੋ ਤੁਸੀਂ ਕਿਹੜੀਆਂ ਲਈ ਖੜੀ ਕਰਮ ਵਾਲੀ। ਆਹ ਦੇਖੋ, ਆਹ ਦੇਖੋ ਜੀ, ਠੀਕ ਆ। ਤੇ ਗੁਰਲਾਲ ਬਾਈ ਇਹ ਸੂਆ ਕਿੰਨਵਾਂ ਸੂੰਦੀ ਜੇ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਣੀ ਝੋਟੀ ਪਿਓਰ।
ਦੂਜਾ।
ਹਾਂਜੀ,
ਤੇ ਦਿਨ ਹਜੇ ਕਿੰਨੇ ਕੁ ਲੈ ਜੂ?
ਬਸ ਪੰਜ ਚਾਰ ਦਿਨ ਹੀ ਆ ਸੰਧੂ ਸਾਹਿਬ ਤਿਆਰ ਹੀ ਆ ਤੇ।
ਵੀ ਤਿਆਰੀ ਵਾਲੀ ਹੈ, ਠੀਕ ਆ ਜੀ।
ਹਾਂਜੀ ਹਾਂਜੀ, ਇਹਦੇ ਪੱਚੀ ਤਰੀਕ ਨੂੰ ਉਤਰਾ ਦਿਨ ਪੂਰੇ ਆ ਕਰਮ ਵਾਲੀ ਦੇ, ਬਾਕੀ ਹੋ ਸਕਦਾ ਇੱਕ ਅੱਧਾ ਦਿਨ ਉੱਤੇ ਲੈ ਜੇ ਪਹਿਲਾਂ ਸੂਬੇ, ਚਲੋ ਗਰਮੀ ਆ ਜਿਹੜੀ ਗੱਲ ਵਾ।
ਹੂੰ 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 ਠੀਕ ਆ ਜੀ।
ਹਾਂਜੀ ਜੀ ਜੀ,
ਲਓ ਦੋਸਤੋ ਪੰਜ ਚਾਰ ਕੁ ਦਿਨ ਲੈ ਜੂਗੀ ਹਜੇ ਖਿੱਚ ਕੇ, ਠੀਕ ਆ। ਬਾਕੀ ਕੱਦ ਦੀ ਗੱਲ ਕਰੀਏ ਤੇ ਕੱਦ ਵੱਡਾ, ਵੀ ਕੋਈ ਭਰਾ ਦੂਰੋਂ ਕੋਈ ਸੱਜਣ ਆ ਰਿਹਾ ਤੇ ਆਈਡੀਆ ਤੁਸੀਂ ਲਾ ਲਿਓ ਵੀ ਵੱਡੇ ਕੱਦ ਕਾਠ ਦੇ ਵਿੱਚ ਆ। ਥੱਲੇ ਬਣਤਰ ਬੁਣਤਰ ਬੜੀ ਵਧੀਆ ਚੰਗੀ ਲੇਵੇ ਦੀ। ਆਹ ਦੇਖੋ ਚੌਰਸ ਲੇਵਾ ਬਿਲਕੁਲ ਜਿਹੜਾ ਦੋਸਤੋ ਹੱਥੀ ਚਵਾਈ ਦਾ ਥਾਣਾ, ਮੁੱਠੀ ਮੁੱਠੀ ਥਾਣਾ ਤੇ ਪੰਜ ਪੰਜ ਛੇ ਛੇ ਇੰਚ ਤੇ ਥਣ ਲੱਗਾ। ਵਿਰਲਾਂ ਵਿੱਥਾਂ ਚੰਗੀਆਂ ਸਪੈਸ਼ਲ ਨੇ ਤੇ ਪੰਜਾਂ ਚੌਂ ਦਿਨਾਂ ਦੇ ਵਿੱਚ ਦੋਸਤੋ ਜਿੰਨਾ ਕੁ ਲੇਵਾ ਕਰਮ ਵਾਲੀ ਨੇ ਬਣਾਉਣਾ ਉਹਨਾਂ ਕੁ ਤਿਆਰ ਕਰ ਲਊਗੀ। ਇੱਕ ਵਾਰੀ ਤੁਹਾਨੂੰ ਖੋਲ ਕੇ ਆਪਾਂ ਤੋੜ ਕੇ ਦਿਖਾਉਣੇ ਆ। ਤੇ ਆਹ ਫੇਸ ਕੁਆਲਿਟੀ ਆ, ਦੂਜਾ ਸੂਆ ਇਹ ਝੋਟੀ ਨੇ ਦੋਸਤੋ ਸੂਣਾ। ਬਾਕੀ ਪੜਤਾ ਪੁੜਤਾ ਬੜਾ ਜਿਹੜਾ ਦੋਸਤੋ ਜਾਇਜ਼ ਰਹਿਣ ਵਾਲਾ ਕੱਦ ਕਾਠੀ ਦੇ ਹਿਸਾਬ ਨਾਲ, ਹਵਾਨੇ ਲੇਵੇ ਦੀ ਬਣਤਰ ਦੇ ਅਕੋਰਡਿੰਗ ਜੇਕਰ ਆਪਾਂ ਗੱਲ ਕਰੀਏ ਤਾਂ ਰੇਟ ਬੜਾ ਜਾਇਜ਼, ਉਹ ਵੀ ਆਪਾਂ ਤੁਹਾਨੂੰ ਜਿਹੜਾ ਦੋਸਤੋ ਮੈਂਸ਼ਨ ਕਰ ਦਿਆਂਗੇ, ਜ਼ਿਕਰ ਕਰ ਦਿਆਂਗੇ ਉਹਦਾ। ਬਾਕੀ ਤੋਰਾ ਇੱਕ ਵਾਰੀ ਤੁਸੀਂ ਆ ਚੈੱਕ ਕਰੋ। ਲਓ ਜੀ, ਠੀਕ ਆ। ਸੋ ਦੋਸਤੋ ਇਹ ਝੋਟੀ ਆ, ਠੀਕ ਆ ਜੀ। ਬਾਕੀ ਓਵਰਆਲ ਸਾਰੀ ਚੰਗੀ ਆ, ਹੈ ਵੀ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ। ਸੋ ਦੁੱਧ ਵਾਲੀ ਝੋਟੀ ਆ। ਬਾਕੀ ਥਣ ਥੁਣ ਬਹੁਤ ਸੋਹਣਾ ਲੱਗਾ, ਠੀਕ ਆ ਜੀ। ਆਰਡਰ ਬਿਲਕੁਲ ਫਿਕਸ ਆਰਡਰ ਰਹੂਗਾ, ਕੰਪੈਕਟ ਜਿਹਾ ਆਰਡਰ ਆ, ਜਿਵੇਂ ਬਿਲਕੁਲ ਇੱਕ ਨਾਲ ਕਸਮੇ ਲੇਵੇ ਦੇ ਵਿੱਚ ਆਪਾਂ ਦੇਖਦੇ ਹਾਂ, ਠੀਕ ਆ ਜੀ। ਅੱਛਾ ਗੁਰਲਾਲ ਵੀਰੇ, ਬਾਕੀ ਟਿੱਪਣ ਤੁੱਪਣ ਤਾਂ ਚਲੋ ਤੁਹਾਡੀ ਤਸੱਲੀ ਆ, ਅੱਗੋਂ ਕੋਈ ਵੀਰ ਆਪਦੀ ਲੈ ਕੇ ਜਾਵੇ ਤਸੱਲੀ ਕਰ।
ਮੈਂ ਨਾ ਸੰਧੂ ਸਾਹਿਬ ਚਲੋ ਤਿਆਰ ਹੀ ਆ ਝੋਟੀ, ਜੇ ਤੇ ਕਰਮ ਵਾਲੀ ਆਪਣੇ ਕੋਲ ਸੂ ਪੈਂਦੀ ਆ ਤੇ ਫਿਰ ਤੇ ਦੋ ਡੰਗ ਭੈਣ ਭਰਾ ਚੋ ਕੇ ਲੈ ਜਾਣ।
ਹਾਂਜੀ।
ਤੇ ਜਿਹੜਾ ਸੱਜਣ ਗੱਭਣ ਦਾ ਸੌਦਾ ਕਰਦਾ, ਪਹਿਲੀ ਗੱਲ ਮੇਰੇ ਘਰੋਂ ਆ ਕੇ ਤਿੱਪ ਕੇ ਖੜਨ ਤਸੱਲੀ ਨਾਲ, ਭਾਰ ਪਿੱਛੇ ਦੀ ਫੁੱਲ ਗਰੰਟੀ ਹੋਊਗੀ, ਮੁੰਗਰ ਵੀ ਕੱਢੇ ਤਾਂ ਵੀ ਆਪਣੀ ਗਰੰਟੀ ਹੈ ਜੀ।
ਹਾਂ ਹਾਂ
ਤੇ ਜੇ ਕੋਈ ਭੈਣ ਭਰਾ ਇਤਨਾ ਹੀ ਮੰਗਾਉਂਦਾ ਆਨਲਾਈਨ, ਆਪਦੇ ਘਰ ਤਸੱਲੀ ਨਾਲ ਤੇਪਲੇ ਪਹਿਲਾਂ ਸੰਧੂ ਸਾਹਿਬ, ਫਿਰ ਆਪਾਂ ਨੂੰ ਰੁਪਈਏ ਦੇਵੇ ਜਿਹੜੀ ਗੱਲ ਜੀ।
ਹਾਂ ਠੀਕ ਹੈ ਜੀ। ਤੇ ਗੁਰਲਾਲ ਦੇਈਏ ਕਿੰਨੇ ਦੀ ਵੀਰ? ਹਾਂ ਨਾ ਵਾਲੀ ਗੱਲਬਾਤ ਹੋਵੇ।
ਸੰਧੂ ਸਾਹਿਬ ਚਲੋ ਥੋੜਾ ਮੋੜਾ ਬਾਜ਼ਾਰ ਦਾ ਫਰਕ ਪਿਆ ਵਾ, ਐਵੇਂ ਆਪਾਂ ਜਦੋਂ ਬਾਜ਼ਾਰ ਤੇਜ਼ ਸੀ ਉਦੋਂ ਤੇਜ਼ੀਆਂ ਹਿਸਾਬ ਨਾਲ ਵਿਕੀਆਂ, ਤੇਜ਼ੀ ਹੁੰਦੀ ਹੈ ਸੰਧੂ ਸਾਹਿਬ ਭਲਾ ਲੱਖੋਂ ਬਾਹਰ ਵੀ ਝੋਟੀ ਵੇਚ ਦਿੰਦੇ।
ਆ ਬਿਲਕੁਲ ਜੀ। ਹਾਂ
ਅੱਜ ਮੁੱਲ ਪਚਾਸੀ ਕਰੀਏ ਨੱਬੇ ਕਰੀਏ, ਆਪਾਂ ਅੱਸੀ ਚੋਂ ਮਾਨਤਾਨ ਖੁੱਲੇ ਕਰ ਦਿੰਦੇ ਹਾਂ, ਕਰ ਦਾਂਗੇ ਸੰਧੂ ਸਾਹਿਬ, ਗੱਲ ਹੀ ਕੋਈ ਨਹੀਂ।
ਅੱਸੀ ਚੋਂ ਲੈ ਵੀ ਅੱਸੀ ਹਜ਼ਾਰ ਦੇ ਵਿੱਚੋਂ ਵੀ ਦੋਸਤੋ ਮਾਨਤਾਨ ਹੋ ਜਾਊਗਾ ਕਿਸੇ ਸੱਜਣ ਦੇ ਘਰ ਆਏ ਦਾ।
ਹਾਂ
ਬਾਕੀ ਤੁਸੀਂ ਝੋਟੀ ਵੇਖ ਲਿਆ, ਕੋਈ ਇਹ ਨਹੀਂ ਹੈਗਾ ਮੀਡੀਅਮ ਚਾਹੇ ਸਮੱਧਰ ਕੱਦ ਦੀ, ਉਹ ਵਿੱਚ ਹੀ ਆਪਾਂ ਤੁਹਾਨੂੰ ਨੋਟ ਕਰਾ ਦਈਦਾ ਪੂਰਾ ਤਸੱਲੀ ਦੇ ਨਾਲ ਵੀ ਸੋਹਣੀ ਹਾਈਟ ਆ, ਮੂੰਹ ਮੱਥੇ ਪੂਰੀ ਲੱਗਦੀ ਆ, ਕੱਦ ਕੁੱਦ ਵੱਡਾ, ਠੀਕ ਆ। ਤੇ ਥਣਾ ਲੇਵਿਆਂ ਦੀ ਤੁਸੀਂ ਸਫਾਈ ਵੇਖ ਲਈ ਆ, ਤੇ ਬਹੁਤ ਸੋਹਣਾ ਕਰਮ ਵਾਲੀ ਬਲੈਡਰ ਬੰਨੀ ਖੜੀ ਆ। ਹੋਰ ਪੰਜਾਂ ਛੇਆਂ ਦਿਨਾਂ ਦੇ ਵਿੱਚ ਆਪਾਂ ਉਮੀਦ ਕਰਦੇ ਆ ਵੀ ਬਹੁਤ ਸੋਹਣਾ ਭਾਂਡਾ ਬਣਾ ਕੇ ਥੱਲਿਓਂ ਤਿਆਰ ਕਰੂਗੀ। ਤੇ ਇਹ ਦੋਸਤੋ ਤੁਹਾਨੂੰ ਅੱਸੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ। ਸੈਕਿੰਡ ਨੰਬਰ ਤੇ ਗੁਰਲਾਲ ਇੱਧਰ ਆਪਣੇ ਕੋਲ ਕਰਾਸ ਅੰਗ ਦੇ ਵਿੱਚ ਇੱਕ ਵਹਿੜ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਇਹ ਸਾਹੀਵਾਲ ਦਾ ਕ੍ਰਾਸ ਵਾ।
ਹਾਂਜੀ,
ਇਹ ਕਰਮ ਵਾਲੀ ਅੱਜ ਸਵੇਰੇ ਹੀ ਸੂਈ, ਇਹਨੇ ਵੱਛੀ ਨੂੰ ਜਨਮ ਦਿੱਤਾ ਵਾ ਜੀ।
ਸਵੇਰੇ ਅੱਜ ਹੀ ਮਾਰਨਿੰਗ
ਹਾਂਜੀ ਹਾਂਜੀ ਦੂਜਾ ਸੂਆ ਸੰਧੂ ਸਾਹਿਬ ਸੂਈ ਆ।
ਆ,
ਪਹਿਲੇ ਸੂਏ ਸੰਧੂ ਸਾਹਿਬ ਪੰਦਰਾਂ ਸੋਲਾਂ ਕਿਲੋ ਦੁੱਧ ਠੰਡਾ ਹੀ ਬਣਾਇਆ ਕਰਮ ਵਾਲੀ ਨੇ। ਤੇ ਵੇਖੋ ਮੱਝਾਂ ਵਾਲਾ ਥਣ ਲੱਗਾ।
ਠੀਕ ਹੈ ਜੀ। ਲਓ ਦੋਸਤੋ ਗੁੱਲ ਗੱਲ ਵੇਖੋ ਇੱਕ ਵਾਰੀ, ਆਹ ਦੇਖੋ,
ਹਾਂਜੀ, ਕੋਈ ਇਹ ਨਹੀਂ ਵੀ ਗਰਮ ਹੋਊਗੀ, ਠੰਡੀ ਸੀਲ ਸਲੱਗ।
ਆਹ ਕਰੋ ਚੈੱਕ, ਵਿਰਲਾਂ ਵੇਖੋ ਦੋਸਤੋ ਤੇ ਥਣ ਵੇਖੋ, ਦੋਹਰਾ ਥਾਣਾ, ਤੇ ਮੱਝਾਂ ਵਾਲਾ ਥਣ ਆਪਾਂ ਕਹਿ ਦਿੰਦੇ ਵੀ ਮੱਝਾਂ ਵਾਲਾ ਥਣ ਲੱਗਾ ਕਰਮ ਵਾਲੀ ਨੂੰ, ਰੁੱਗ ਰੁੱਗ ਦੇ ਥਣ ਆ।
ਹਾਂਜੀ
ਬਾਕੀ ਵੰਡ ਵੁੰਡ ਬੜੀ ਪਿਆਰੀ ਆ, ਮੋਟੇ ਥਣ ਆ, ਠੀਕ ਆ ਜੀ। ਤੇ ਗੁਰਲਾਲ, ਅੱਜ ਮਾਰਨਿੰਗ ਕੋਈ ਚਵਾਈ ਕੀਤੀ ਬੋਲੇ ਤੇ?
ਸੰਧੂ ਸਾਹਿਬ, ਆਪਾਂ ਝੂਠ ਨਹੀਂ ਪੰਜੇ ਦਾ ਮਾਰਨਾ, ਬੱਚਾ ਰੀਹ ਨਾਲ ਰਜਾਇਆ ਸੀ ਤੇ ਡੂਢ ਦੋ ਕਿਲੋ ਇੱਕ ਚੋ ਕੇ ਵੇਖੀ ਆ ਵੀ ਭੈਣ ਭਰਾ ਜਿਹਨੂੰ ਗਰੰਟੀ ਦੇਣੀ ਆ ਆਪਾਂ ਪਸਮਾਂ ਦੀ, ਥਣ ਭਾਂਡੇ ਦੀ, ਫੇਰ ਹੀ ਆਪਾਂ ਦਵਾਂਗੇ।
ਹਾਂ। ਹਾਂ ਹਾਂ
ਡੂਢ ਦੋ ਕਿਲੋ ਚੋਈ ਆ ਤੇ ਬਾਕੀ ਚੋਣ ਚਾਣ ਇੰਨੀ ਜ਼ਿਆਦਾ ਵੀ ਗੱਲ ਹੀ ਛੱਡ ਦੋ, ਕੋਈ ਬੇਝਿਜਕ ਹੋ ਕੇ ਮੰਗਾ ਲਏ, ਆਪਾਂ ਘਰੇ ਜਾ ਕੇ ਚਵਾ ਕੇ ਫੇਰ ਰੁਪਈਏ ਲੈਵਾਂਗੇ, ਕੋਈ ਗੱਲ ਨਹੀਂ ਹੋਈ।
ਠੀਕ ਆ ਜੀ, ਠੀਕ ਆ ਜੀ। ਲਓ ਜੀ, ਸੂਆ ਦੂਜਾ ਕਿ ਤੀਜਾ ਦੱਸਿਆ?
ਸੰਧੂ ਸਾਹਿਬ, ਆਪਾਂ ਤੇ ਦੂਜਣ ਕਹਿ ਕੇ ਖਰੀਦੀ ਜੇ ਤੇ ਤੀਜਾ ਵੀ ਹੋ ਸਕਦਾ ਜੀ।
ਲਓ ਜੀ, ਲਓ ਦੋਸਤੋ, ਬਾਕੀ ਆਪਦੀ ਸਮਝ ਤੁਸੀਂ ਵੇਖ ਲਿਓ।
ਹਾਂਜੀ
ਬਾਕੀ ਰੰਗ ਢੰਗ ਚਿਹਰਾ ਮੋਹਰਾ ਤੁਸੀਂ ਆ ਦੇਖ ਲਓ, ਝਾਲਰ ਝੂਲਰ ਵਾਵਾ ਤੇ ਕ੍ਰੋਸ ਅੰਗ ਦੇ ਵਿੱਚ ਸਾਹੀਵਾਲ ਦਾ ਕ੍ਰੋਸ ਹੀ ਆ, ਠੀਕ ਆ ਜੀ। ਤੇ ਬਾਕੀ ਥਣ ਥੁਣ ਦੀ ਕੁਆਲਿਟੀ ਬਹੁਤ ਵਧੀਆ, ਠੀਕ ਆ ਜੀ, ਫਸਟ ਕਲਾਸ। ਆਹ ਦੇਖੋ ਜੀ, ਠੀਕ ਆ, ਕੋਈ ਦੋ ਕਿਲੋ ਡੇਢ ਕਿਲੋ ਦੀ ਚਵਾਈ ਹੋਈ ਆ, ਕੋਈ ਜ਼ਿਆਦਾ ਨਹੀਂ ਕਿ ਦੋਸਤੋ, ਕਿਉਂਕਿ ਬੱਚੇ ਨੂੰ ਲਿਆ ਕੇ ਘੱਟੋ ਘੱਟ ਕੋਈ ਡੇਢ ਦੋ ਕਿਲੋ ਇਸ ਵੈੜ ਦੇ ਥੱਲੋਂ ਚੋਇਆ, ਕੋਈ ਸੂਆ ਦੂਜਾ ਕੋਈ ਤੀਜਾ ਮੰਨ ਲਏ। ਬਾਕੀ ਬੇਲ ਬੂਲ ਵੇਖੋ, ਲੰਬੀ ਲੰਬੀ ਬਹੁਤ ਜ਼ਿਆਦੀ ਆ।
ਸੰਧੂ ਸਾਹਿਬ, ਕੱਦ ਵਜਨ ਵਾਲੀ ਆ, ਪੂਰੀ ਵਜਨ ਲੋਡ ਵਾਲੀ, ਇਹਨਾਂ ਵੀ ਚਲੋ ਸੂਸਾ ਚ ਡੰਗਰ ਆ ਜਾਂਦਾ।
ਹਾਂ ਹਾਂ, ਸੂਸਾ ਚ ਇੱਕ ਵਾਰੀ ਦੋਸਤੋ ਆਇਆ ਪਸ਼ੂ ਤੇ ਅੱਜ ਮਾਰਨਿੰਗ ਸੂਈ ਹੈ ਤੇ ਜੇਰ ਜੂਰ ਪੈ ਗਈ ਸੀ ਆਪਣੇ ਕੋਲ ਹੀ।
ਹਾਂਜੀ ਸੰਧੂ ਸਾਹਿਬ, ਜੇਰ ਜੂਰ ਦੀ ਸਭ ਵੀਡੀਓ ਬਣੀ ਪਈ ਕਰਮ ਵਾਲੀ ਦੀ, ਜਿਹੜਾ ਭੈਣ ਭਰਾ ਖਰੀਦੂਗਾ ਆਪਾਂ ਪਹਿਲੀਆਂ 'ਚ ਵਿਖਾਵਾਂਗੇ ਜੀ।
ਠੀਕ ਆ ਜੀ। ਔਰ ਦੋਸਤੋ ਵੈਸੇ ਜੇਰ ਜੂਰ ਪ੍ਰੋਪਰ ਪਈ ਆ, ਉਹ ਬਿਲਕੁਲ ਵੀਰ ਨੇ ਦਿਖਾ ਦਿੱਤੀ ਆ, ਆਪਣੇ ਬਿਲਕੁਲ ਸਾਹਮਣੇ ਸੀਗੀ, ਠੀਕ ਆ ਜੀ। ਫਿਲਹਾਲ ਚਲੋ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਉਹ ਨਹੀਂ ਦਿਖਾਉਂਦੇਗੇ, ਤੇ ਕਿਸੇ ਵੀਰ ਨੇ ਉਹ ਦੇਖਣੀ ਆ ਤੇ ਉਹ ਕਲਿੱਪ ਬਣਿਆ ਪਿਆ ਵੀਰ ਦੇ ਕੋਲ, ਕਿਸੇ ਵੀਰ ਨੇ WhatsApp ਤੇ ਤੁਸੀਂ ਸੈਂਡ ਕਰਵਾਉਣਾ ਤੇ ਉਹ ਤੁਸੀਂ ਕਰਵਾ ਸਕਦੇ ਜੀ, ਠੀਕ ਆ ਜੀ। ਇੱਕ ਵਾਰੀ ਆ ਤੁਸੀਂ ਵੇਖੋ, ਰੰਗ ਢੰਗ ਬਹੁਤ ਵਧੀਆ, ਠੀਕ ਆ ਜੀ, ਤੇ ਹੈ ਪੂਰਾ ਵਜਨ ਵਜੂਦ ਵਾਲੀ ਆ। ਸੋ ਥਣ ਦੇ ਦੀ ਬੜੀ ਸਾਫ ਸੁਥਰੀ ਆ, ਠੀਕ ਆ ਜੀ। ਬਾਕੀ ਚੋਣ ਚਾਣ ਵੀ ਜਿੱਡਾ ਮੋਟਾ ਥਣ, ਐਕਸੈਪਟ ਆਪਾਂ ਦੋਸਤੋ ਕਰ ਸਕਦੇ ਹਾਂ ਵੀ ਇਹੋ ਜਿਹੇ ਥਣ ਲੇਵੇ ਤੋਂ ਚੰਗੀ ਆਸ ਕਰ ਸਕਦੇ ਹਾਂ ਵੀ ਬਿਲਕੁਲ ਮੋਟੀ ਧਾਰ, ਚੰਗੀ ਚਵਾਈ ਹੋਊਗੀ, ਠੀਕ ਆ। ਠੀਕ ਆ ਗੁਰਲਾਲ, ਵਧੀਆ, ਇਹ ਵੀ ਚੰਗੀ ਹੈ ਵੈਸੇ, ਠੰਡੀਆਂ ਸੀ ਸੀਲੀਆਂ ਸੂਲੀਆਂ ਵਧੀਆ।
ਸੰਧੂ ਸਾਹਿਬ, ਪੂਰੀ ਵਜਨ ਲੋਡ ਵਾਲੀ ਆ, ਕੋਈ ਇਹ ਨਹੀਂ ਵੀ ਇਹਨੂੰ ਵੰਗਾ ਪਾ ਕੇ ਨਹੀਂ ਚੋਣਾ ਕੱਖ ਨਹੀਂ, ਇਸ ਤਰ੍ਹਾਂ ਹੀ ਬਹਿ ਜਾਓ ਬੱਚਾ ਛੱਡ ਕੇ ਬਸ, ਲਾਤ ਨਾ ਪੁੱਟੂਗੀ ਕਰਮ ਵਾਲੀ।
ਹਾਂ ਹਾਂ ਲੈ ਵੀ, ਠੀਕ ਆ ਜੀ।
ਹਾਂਜੀ
ਲਓ ਦੋਸਤੋ, ਅਸਲ ਦੇ ਵਿੱਚ ਬਹੁਤੇ ਵੀਰ ਦੋਸਤੋ ਨਿਰਣਾ ਲੈਂਦੇ ਆ, ਡਿਸੀਜਨ ਲੈਂਦੇ ਆ ਵੀ ਚਲੋ ਪਸ਼ੂ ਸੂਣ ਤੋਂ ਬਾਅਦ ਖਰੀਦਿਆ ਜਾਵੇ, ਤੇ ਕਿਉਂ ਤਸੱਲੀ ਹੋ ਜਾਂਦੀ ਆ, ਕੋਈ ਪਸ਼ੂ ਕੌੜ ਗਰਮ ਸਰਦ ਨਾ ਨਿਕਲ ਆਵੇ, ਠੀਕ ਹੈ ਜੀ। ਫਿਲਹਾਲ ਜਿੱਦਾਂ ਮਰਜ਼ੀ ਬਹਿ ਕੇ ਥੱਲੇ ਤਸੱਲੀ ਕਰ ਲਿਓ, ਵੀਰ ਨੇ ਵੀ ਹੱਥ ਲਾ ਕੇ ਤੁਹਾਨੂੰ ਦਿਖਾਈ ਦਿੱਤਾ। ਤੇ ਗੁਰਲਾਲ ਦਈਏ ਕਿੰਨੇ ਦੀ ਭਰਾ?
ਸੰਧੂ ਸਾਹਿਬ, ਚਲੋ ਜਿਹੋ ਜਿਹਾ ਗਰਮੀ ਦਾ ਮੌਸਮ ਇਹਨਾਂ ਕਰਮਾਂ ਵਾਲੀਆਂ ਦੀ ਵਿਕਦੀ ਆ, ਇਹ ਤਾਂ ਭਲਾ ਅੱਸੀ ਪਚਾਸੀ ਨੂੰ ਵੇਚਦੀ ਹੈ, ਪਰ ਆਪਾਂ ਮੁੱਲ ਅਜੇ ਤੱਕ ਨਾ ਗਲਤ ਕੀਤੇ ਨਾ ਆਪਾਂ ਕਰਨੇ ਆ।
ਹਾਂ ਹਾਂ
ਮੁੱਲ ਪੈਂਹਠ ਕਰੀਏ, ਸੱਤਰ ਕਰੀਏ, ਸੱਠ ਹਜ਼ਾਰ ਚੋਂ ਆਪਾਂ ਖੁੱਲੇ ਮਾਨਤਾਨ ਕਰ ਦਈਏ।
ਸੱਠ ਚੋਂ
ਹਾਂਜੀ, ਖੁੱਲੇ ਹੀ ਕਰ ਦਈਏ ਤੇ ਇਹ ਨਹੀਂ ਵੀ ਆਪਾਂ ਪੰਜ ਸੱਤ ਸੌ ਹਜ਼ਾਰ ਨਹੀਂ, ਖੁੱਲੇ ਕਰਾਂਗੇ, ਕੋਈ ਗੱਲ ਨਹੀਂ, ਕੋਈ ਭੈਣ ਭਰਾ ਫੋਨ ਕਰੇ ਗੱਲ ਹੀ ਕੋਈ ਨਹੀਂ ਤੇ।
ਖੁੱਲੇ ਕਰਦਾ। ਹਾਂ ਲਓ ਦੋਸਤੋ, ਮਾਨਤਾਨ ਸੱਠ ਹਜ਼ਾਰ ਦੇ ਵਿੱਚੋਂ ਕੋਈ ਦੋ ਚਾਰ ਸੌ ਵਾਲੇ ਨਹੀਂ ਹੋਣਗੇ, ਖੁੱਲੇ ਮਾਨਤਾਨ ਹੋ ਜਾਣਗੇ।
ਹਾਂਜੀ
ਉਹ ਤੁਸੀਂ ਕਾਲ ਕਰ ਲਿਓ, ਠੀਕ ਹੈ। ਜਿਹੜੇ ਵੀਰ ਨੂੰ ਜਚੂਗੀ, ਸੌਦਾ ਜਚੂਗਾ, ਉਹ ਤੁਸੀਂ ਕਾਲ ਕਰ ਲਿਓ, ਠੀਕ ਹੈ ਜੀ। ਮਾਨਤਾਨ ਖੁੱਲੇ ਹੋ ਜਾਣਗੇ ਤੇ ਆਪਣੀ ਚੋਗੇ ਤਸੱਲੀ ਕਰ ਲੈਣੇ। ਕੋਈ ਦੂਰ ਨੇੜੇ ਵਾਲੇ ਵੀਰ, ਜਿੱਦਾਂ ਵੀ ਕਿਸੇ ਵੀਰ ਦੀ ਸੰਤੁਸ਼ਟੀ ਹੁੰਦੀ ਉਹ ਆਪਣਾ ਉਦਾਂ ਆਪਦੀ ਤਸੱਲੀ ਕਰੋ। ਤੇ ਆਹ ਵਿਖਾਈਏ ਬੱਚਾ, ਆਹ ਵੇਖੋ ਜੀ ਵੱਛੀ ਗਿੱਲੇ ਨਾੜੂਏ ਨਾਲ।
ਹਾਂਜੀ ਹਾਂਜੀ
ਆਹ ਲਓ ਜੀ।
ਠੀਕ ਆ ਜੀ। ਸੋ ਆਹ ਇੱਕ ਬਹਿਣੀ ਵਾਲੀ ਸਾਈਡ ਤੋਂ ਦੋਸਤੋ ਤੁਹਾਨੂੰ ਥਣ ਦਿਖਾ ਦਈਏ, ਆਹ ਕਰੋ ਚੈੱਕ।
ਬੜੀ ਠੰਡੀ ਸੰਧੂ ਸਾਹਿਬ, ਗੱਲਾਂ ਹੀ ਗਾਂ ਦੀਆਂ ਕਰਮ ਵਾਲੀ ਦੇ।
ਇਹ ਵੀ ਦੋਸਤੋ ਜਿੱਦਾਂ ਮਰਜ਼ੀ ਦੋਸਤੋ ਆਣ ਕੇ ਤਸੱਲੀ ਕਰੀ ਚੱਲਿਆ ਜੇ, ਠੀਕ ਆ ਜੀ। ਸੱਠ ਹਜ਼ਾਰ ਦੇ ਵਿੱਚੋਂ ਛੋੜ ਛੱਪਾ ਖੁੱਲਾ ਮਾਨਤਾਨ। ਤੇ ਅੱਗੇ ਗੁਰਲਾਲ ਇਹ ਵੀ ਆ ਗਈ ਮੈਨੂੰ ਲੱਗਦਾ ਉਸੇ ਆ ਰੰਗ ਢੰਗ 'ਚ,
ਹਾਂਜੀ ਹਾਂਜੀ ਸੰਧੂ ਸਾਹਿਬ, ਇਹ ਦੂਜਾ ਸੂਆ ਸੂਈ ਆ, ਇਹ ਕੱਲ ਦੀ ਵੱਛੀ ਸੂਈ ਜੇ।
ਇਹ ਵੀ ਕੱਲ ਸੂਈ ਆ।
ਹਾਂਜੀ ਹਾਂਜੀ, ਇਹਦੇ ਮਗਰ ਵੱਛੀ ਆ ਸੰਧੂ ਸਾਹਿਬ।
ਲਓ ਵੀ ਦੋਸਤੋ ਇਹਦੇ ਮਗਰ ਵੀ ਵੱਛੀ ਆ, ਠੀਕ ਆ। ਅੱਛਾ ਗੁਰਲਾਲ ਵੀਰੇ, ਇਹ ਤੁਸੀਂ ਦੱਸਿਆ ਵੀ ਕੱਲ ਹੀ ਸੂਈ ਆ, ਮਗਰ ਇਹਦੇ ਵੱਛੀ ਆ ਸਾਹੀਵਾਲ ਜੀ, ਮਗਰ ਵੱਛੀ ਆ ਗਈ,
ਹਾਂਜੀ ਹਾਂਜੀ ਸੰਧੂ ਸਾਹਿਬ। ਹਾਂਜੀ, ਇਹਦੇ ਮਗਰ ਸ਼ਾਹੀ ਦੀ ਵੱਛੀ ਆ ਸੰਧੂ ਸਾਹਿਬ, ਦੂਜਾ ਸੂਆ ਬੈਠ ਸੂਈ ਆ ਇਹ।
ਠੀਕ ਆ ਜੀ।
ਜੀ ਜੀ
ਲਓ ਦੋਸਤੋ ਦੂਜਾ ਸੂਆ ਇਹ ਵੈੜ ਸੂਈ ਆ ਤੇ ਸਾਹੀਵਾਲ ਰੰਗ ਦੇ ਵਿੱਚ ਮਗਰ ਵੱਛੀ ਆ। ਸ਼ਾਹੀ ਬੱਚਾ ਬਹੁਤ ਸੋਹਣਾ ਪਾਇਆ ਸਾਹੀਵਾਲ ਚ ਪਿਓਰ ਹੀ ਹੈ।
ਹਾਂਜੀ ਹਾਂਜੀ ਸੰਧੂ ਸਾਹਿਬ।
ਬੰਨ ਬੁੰਨ ਵੇਖੋ ਹੁਣ ਤੋਂ ਹੀ ਕਾਫੀ ਵਧੀਆ ਬੱਚੇ ਦਾ।
ਜੀ ਜੀ
ਅੱਜ ਦੂਜੇ ਦਿਨ ਦੇ ਵਿੱਚ ਆ ਦੋਸਤੋ ਨਾੜੂਆ ਬਿਲਕੁਲ ਬੱਚੇ ਦੇ ਨਾਲ ਆ। ਤੇ ਥੋੜੀ ਬਹੁਤੀ ਗੁਰਲਾਲ ਮਾਰਨਿੰਗ ਚਵਾਈ ਕਿ ਇੱਕ ਦੋ ਡੰਗ ਹੋਈ ਕਿ
ਸੰਧੂ ਸਾਹਿਬ, ਇਹਦੀਆਂ ਅੱਜ ਤੀਜੀ ਚਵਾਈ ਹੋਣੀ ਆ। ਇਹਦੇ ਥੱਲੇ ਗਿਆਰਾਂ ਬਾਰਾਂ ਕਿਲੋ ਠੰਡਾ ਬੋਲਾ ਹੋਊਗਾ। ਚਲੋ ਇਹ ਤੇ ਸੂਈ ਸਵਾਈ ਇਹ ਚ ਝੂਠ ਕਾਹਦਾ, ਕੋਈ ਭੈਣ ਭਰਾ ਦੋ ਡੰਗ ਛੱਡ ਕੇ ਚਾਰ ਡੰਗ ਚੋਵੇ, ਆਪਾਂ ਨੂੰ ਪੰਜ ਹਜ਼ਾਰ ਬਿਆਨਾ ਪਾਵੇ, ਕਿ ਇੰਨੇ ਦੂਰੋਂ ਵੀ ਆਉਣਾ ਤਾਂ ਵੀ ਤਿੰਨ ਡੰਗ ਚੋਵੇ, ਕੋਈ ਗੱਲ ਨਹੀਂ।
ਆ ਆ
ਆਪਾਂ ਨਹੀਂ ਆਂਦੇ ਵੀ ਧਾਰਾ ਮਾਰ ਕੇ ਕੋਈ ਖੜੇ, ਤਸੱਲੀ ਕਰਕੇ ਖੜੇ, ਆਪਦੀ ਰੁਪਈਏ ਲਾਉਣੇ ਅਗਲੇ ਨੇ।
ਠੀਕ ਆ ਜੀ, ਠੀਕ ਆ, ਬਿਲਕੁਲ ਜੀ ਬਿਲਕੁਲ। ਲਓ ਵੀ ਭਰਾਵੋ ਤਸੱਲੀ ਤੁਸੀਂ ਕਰ ਲਿਓ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਚੋਣ ਜਾਣ ਵੀਰਾਂ ਦਾ ਵੀ ਚੰਗੀ ਆ, ਦੋ ਨਹੀਂ ਤਿੰਨ ਤਿੰਨ ਡੰਗ ਜਿਹੜੀ ਆ ਚਵਾਈ ਇਹਦੀ ਹੋ ਚੁੱਕੀ ਆ ਤੇ ਮਗਰ ਵੱਛੀ ਆ, ਠੀਕ ਆ ਜੀ। ਸੂਆ ਦੂਜਾ, ਕੱਦ ਵੱਡਾ ਹੈ, ਠੀਕ ਆ ਜੀ, ਕੱਦ ਵੱਡੇ ਦੇ ਵਿੱਚ ਆ ਤੇ ਬੱਚਾ ਵੀ ਇਹਦੇ ਮਗਰ ਚੰਗਾ। ਆਪਣੇ ਘਰੇ ਸੂਈ ਸੀ ਗੁਰਲਾਲ,
ਨਹੀਂ ਸੰਧੂ ਸਾਹਿਬ, ਮੈਂ ਇਹ ਸੂਈ ਲੈਂਦੀ ਹੈ ਜੀ, ਐਵੇਂ ਆਪਾਂ ਇੱਕ ਰੁਪਈਏ ਦਾ ਝੂਠ ਨਹੀਂ ਜੀ।
ਸੂਈ ਲਿਆਂਦੀ ਆਪਾਂ।
ਇਹ ਨਾ ਬੱਚੇ ਦਾ ਬੜਾ ਕਰਦੀ ਕਰਮਾਂ ਵਾਲੀ।
ਹਾਂ ਆ ਬੱਚੇ ਦਾ ਥੋੜਾ ਜ਼ਿਆਦਾ ਕਰਦੇ ਆ। ਤਾਂ ਦੋਸਤੋ ਇਸ ਨਸਲ ਬਰੀਡ ਦੇ ਵਿੱਚ ਜਾਂ ਇਸ ਕ੍ਰੋਸਿੰਗ ਦੇ ਵਿੱਚ ਥੋੜਾ ਜਿਹਾ ਵਧੇਰੇ ਜਿਹੜਾ ਬੱਚੇ ਦਾ ਕਰਦਾ ਪਸ਼ੂ।
ਹਾਂਜੀ ਹਾਂਜੀ।
ਕਈ ਵਾਰ ਆਪਾਂ ਜਦੋਂ ਥੋੜਾ ਖੋਲ ਕੇ ਆਪਦੇ ਵੱਲੋਂ ਪਾਸੇ ਲੈ ਜਾਣਾ ਚਾਹੁੰਦੇ ਆ ਤੇ ਬੱਚੇ ਵੱਲ ਨੂੰ ਇੱਕਦਮ ਭੱਜਦਾ, ਠੀਕ ਆ। ਉਹ ਤੁਸੀਂ ਆਪਦਾ ਇੱਥੇ ਆਣ ਕੇ ਵੀ ਵੇਖੋਗੇ, ਬੇਸ਼ੱਕ ਤੁਸੀਂ ਮੰਗਾਉਂਦੇ ਵੀ ਹੋ, ਠੀਕ ਆ ਜੀ। ਤੇ ਆਹ ਦੇਖੋ ਜੀ,
ਚੋਣ ਜਾਣ ਸੰਧੂ ਸਾਹਿਬ ਇੱਕ ਨੰਬਰ, ਕੋਈ ਭੂਰ ਨਹੀਂ, ਛਟਾ ਨਹੀਂ, ਥਾਨੀ ਘੱਟ ਐ, ਤਸੱਲੀ ਕਰਿਓ ਆਪਦੀ।
ਠੀਕ ਆ ਜੀ। ਕੋਈ ਵੰਗਾ ਵੰਗਾ ਪਵਾ ਲਈਦਾ,
ਸੰਧੂ ਸਾਹਿਬ ਵੰਗਾ ਪਾਉਣੇ ਜ਼ਰੂਰ ਜੀ।
ਠੀਕ ਆ ਜੀ।
ਹਾਂਜੀ ਹਾਂਜੀ
ਲਓ ਦੋਸਤੋ ਠੀਕ ਆ ਜੀ, ਕੋਈ ਰੱਸੀ ਨਿਆਣਾ ਜਿਹੜਾ ਦੋਸਤੋ ਕੋਈ ਪਾ ਕੇ ਕੋਈ ਵੀਰ ਚਵਾਈ ਕਰ ਸਕਦਾ, ਠੀਕ ਆ। ਆਹ ਦੇਖੋ, ਆਹ ਦੇਖੋ ਜੀ, ਠੀਕ ਆ। ਥਣ ਤੁਹਾਨੂੰ ਬਹੁਤ ਸੋਹਣਾ ਦੋਸਤੋ, ਮੁੱਠੀ ਮੁੱਠੀਦਾਰ ਪੂਰੇ ਥਣ ਤੇ ਮਗਰ ਵੀ ਵੱਛੀ ਆ ਆਪ ਦੋਸਤੋ। ਇਹ ਦੂਜਾ ਸੂਆ, ਠੀਕ ਆ ਜੀ। ਇੱਕ ਵਾਰੀ ਤੁਹਾਨੂੰ ਬਹਿਣੀ ਬਾਈ ਵਾਲੀ ਸਾਈਡ ਤੋਂ ਆਪਾਂ ਦਿਖਾ ਦਿੰਦੇ ਆ। ਆਹ ਕਰੋ ਚੈੱਕ, ਆਹ ਲਓ ਜੀ। ਤੇ ਗੁੱਲ ਗੱਲ ਬਹੁਤ ਦੋਸਤੋ ਕਾਇਮ ਆ, ਠੀਕ ਆ ਜੀ। ਤੇ ਚੋਣ ਚਾਣ ਵੀ ਤੁਸੀਂ ਇਹੋ ਜਿਹੇ ਥਣ ਤੋਂ ਦੋਸਤੋ ਆਪਾਂ ਚੰਗੀ ਉਮੀਦ ਕਰਦੇ ਆ, ਬਿਲਕੁਲ ਭਰਾ ਭਰੂ ਜਿਹੜਾ ਚੰਗਾ ਮੋਟੀ ਧਾਰ ਹੋਊਗੀ, ਠੀਕ ਆ ਜੀ। ਉਹਦੀ ਤੁਸੀਂ ਤਸੱਲੀ ਕਰ ਲਿਓ ਮੇਰਾ ਭਰਾ ਇੱਥੇ ਚੋਗੇ। ਬੌਲੇ ਤੇ ਜਿਹੜੀ ਤੁਸੀਂ ਚਵਾਈ ਕਰੋਗੇ, ਬੌਲਾ ਇਹਦੀ ਥੱਲੇ ਹੁਣ ਮੌਕੇ ਤੇ ਮੌਜੂਦ। ਲੈ ਵੀ ਗੁਰਲਾਲ ਇਹਦਾ ਮੁੱਲ ਵੀਰੇ ਕੀ ਕਰਾਂਗੇ?
ਸੰਧੂ ਸਾਹਿਬ, ਚਲੋ ਵੱਛੀ ਤੇ ਵੀ ਕਰਮਾਂ ਵਾਲੀ ਭਲਾ ਉਹਨੇ ਦੀ ਵੇਚ ਦਈਏ, ਪਰ ਆਪਾਂ ਮੁੱਲ ਨਾ ਗਲਤ ਕੀਤੇ, ਆਪਾਂ ਪਤਲੀ ਜੀ ਕਮਾਈ ਰੱਖ ਕੇ ਡੰਗਰ ਦੇ ਦੇਣੇ ਜਿਹੜੀ ਗੱਲ ਵਾ।
ਹਾਂਜੀ ਆ
ਚਲੋ ਅੱਗੇ ਵੀ ਵੀਡੀਓ ਤੁਸੀਂ ਪਾ ਕੇ ਜਾਂਦੇ, ਪੰਜਾਂ ਮਿੰਟਾਂ 'ਚ ਮਾਲ ਵਿਕ ਜਾਂਦਾ ਜੀ।
ਜੀ ਜੀ
ਇਹ ਮੁੱਲ ਸੱਠ ਕਰੀਏ, ਪੈਂਹਠ ਕਰੀਏ, ਪਚਵੰਜਾ ਹਜ਼ਾਰ ਚੋਂ ਖੁੱਲੇ ਮਾਨਤਾਨ ਕਰ ਦਈਏ।
ਪਚਵੰਜਾ ਚੋਂ ਕਰਦੇ ਜੇ ਖੁੱਲੇ।
ਹਾਂਜੀ, ਮੈਂ ਨਾ ਗੱਲ ਸੰਧੂ ਸਾਹਿਬ ਮੋੜਦੇ ਨਹੀਂ ਕਿਸੇ ਨੂੰ ਤੇ ਅਜੇ ਤੱਕ ਜਿੰਨੀਆਂ ਭੈਣ ਭਰਾਵਾਂ ਖੜੀਆਂ ਵਾ, ਕਰਮਾਂ ਵਾਲੀਆਂ ਗਾਵਾਂ ਖੜੀਆਂ, ਮੱਝਾਂ ਖੜੀਆਂ, ਖੁੱਲੇ ਮਾਨਤਾਨ ਕਰੀ ਤੇ ਗੱਲ ਹੀ ਕੋਈ ਨਹੀਂ।
ਹਾਂ ਹਾਂ ਬਿਲਕੁਲ ਬਿਲਕੁਲ।
ਹਾਂਜੀ
ਲਓ ਵੀ ਦੋਸਤੋ ਵਪਾਰ ਦਾ ਜਿਹੜਾ ਕਿੱਤਾ, ਇੱਕੇ ਥਾਂ ਤੇ ਕੋਈ ਪੰਜ ਚਾਰ ਪਸ਼ੂ ਤੁਹਾਨੂੰ ਮਿਲ ਜਾਂਦੇ ਆ। ਇੱਕ ਪਸ਼ੂ ਇੱਕ ਪਸ਼ੂ ਜਾਇਜ਼ ਜਾਂ ਮਤਲਬ ਕਿ ਪਸੰਦ ਨਾ ਆਊਗਾ ਤਾਂ ਦੂਜਾ ਤੁਸੀਂ ਖਰੀਦ ਸਕਦੇ ਜੀ, ਕਿਉਂਕਿ ਹਰ ਇੱਕ ਵੀਰ ਦੀ ਹਰ ਇੱਕ ਦੀ ਵੱਖੋ ਵੱਖਰੀ ਪਸੰਦ ਆ। ਤੇ ਇਹ ਦੋਸਤੋ ਪਚਵੰਜਾ ਹਜ਼ਾਰ ਦੇ ਵਿੱਚੋਂ ਖੁੱਲੇ ਮਾਨਤਾਨ ਹੋ ਜਾਣੇ ਆ ਤੁਹਾਡੇ, ਠੀਕ ਆ ਜੀ। ਤੇ ਬਾਕੀ ਵਹਿੜ ਤੁਸੀਂ ਦੇਖ ਲਈ ਆ, ਸੱਜਰ ਤਾਜੀ ਸੂਈ ਆ। ਤੇ ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਗੱਭਣ ਨਗ ਦਿਖਾਉਣੇ ਆ, ਪ੍ਰਿੰਟ ਪ੍ਰਿੰਟ ਜਿਵੇਂ ਐਚ ਐਫ ਬਰੀਡ ਦੇ ਵਿੱਚ ਆਪਾਂ ਵਹਿੜਾਂ ਦੇਖਦੇ ਆ, ਕ੍ਰੋਸ ਅੰਗ ਦੇ ਵਿੱਚ ਇਹ ਹੈਗੀ। ਲੈ ਗੁਰਲਾਲ ਦਾ ਸੂਆ ਕਿੰਨਵਾਂ ਵੀਰ?
ਇਹ ਸੰਧੂ ਸਾਹਿਬ ਆਪਾਂ ਤੇ ਦੂਜਾ ਕਰਕੇ ਲਈ ਤੇ ਤੀਜਾ ਸੂਆ ਹੋਊਗਾ ਜੀ।
ਤੀਜਾ।
ਆਪਾਂ ਇੱਕ ਰੁਪਈਏ ਦਾ ਝੂਠ ਨਹੀਂ ਮਾਰਨਾ, ਦੁੱਧ ਵੀਹ ਕਿਲੋ ਤੋਂ ਪਲੱਸ ਕਰਮ ਵਾਲੀ ਨੇ ਮਨਾਇਆ ਵਾ।
ਠੀਕ ਹੈ ਜੀ,
ਹਾਂਜੀ, ਤੀਜਾ ਸੂਆ ਕੀ ਤੁਸੀਂ ਮੰਨ ਕੇ ਚੱਲੋ ਵੀ ਇਹ ਸੂਗੀ।
ਠੀਕ ਹੈ ਜੀ। ਸਮਾਂ ਲੈ ਜੂ ਅੱਜ।
ਹਾਂਜੀ, ਘਰਾਂ ਵਾਲੇ ਕਿਉਂਕਿ ਸੰਧੂ ਸਾਹਿਬ ਆਪਾਂ ਘਰਾਂ ਚੋਂ ਮਾਰ ਲੈਨੇ ਆ, ਘਰਾਂ ਵਾਲੇ ਪਹਿਲੇ ਦੂਜੇ ਸੂਏ ਤੋਂ ਟੱਪਦੇ ਨਹੀਂ, ਮੁੜ ਕੇ ਭੈਣ ਭਰਾ ਕਮੈਂਟ ਕਰਦੇ ਆ ਵੀ ਵਪਾਰੀ ਪਹਿਲੇ ਸੂਏ ਤੋਂ ਟੱਪਦੇ ਨਹੀਂ।
ਹਾਂ ਹਾਂ
ਕਰੀਏ ਕੀ, ਘਰਾਂ ਚੋਂ ਲਈਦੀਆਂ, ਘਰਾਂ ਵਾਲੇ ਨਹੀਂ ਪਹਿਲਾ ਸੂਆ ਲੰਘਣ ਦਿੰਦੇ ਤੇ ਉਹ ਆਂਦੇ ਪਹਿਲਾ ਸੂਆ, ਜੇ ਦੂਜਾ ਵੀ ਸੂ ਜਾਂਦੀ ਹੁੰਦੇ ਪਹਿਲਾ ਹੀ ਸੂ ਘੇੜੀ ਹੈ ਜੀ, ਤੇ ਨਹੀਂ ਵਸਦੀ ਗੱਲ।
ਹਾਂ ਹਾਂ,
ਚਲੋ ਆਪਾਂ ਦੂਜਾ ਕਹਿ ਕੇ ਖਰੀਦੀ, ਤੀਜਾ ਹੀ ਮੰਨੇ ਕੋਈ ਭੈਣ ਭਰਾ।
ਚਲੋ ਕੋਈ ਤੀਜਾ ਸਮਝ ਲੈ।
ਹਾਂਜੀ ਹਾਂਜੀ।
ਤੇ ਵੈਸੇ ਹੈ ਤਿਆਰੀ ਇਹਦੀ ਕੋਈ ਅੱਜ ਭਲਕ ਕੇ ਦੋ ਤਿੰਨ ਦਿਨਾਂ ਤੱਕ?
ਇਹ ਸੰਧੂ ਸਾਹਿਬ ਇਹਦਾ ਪੰਜੀ ਛੱਬੀ ਤਰੀਕ ਨੂੰ ਇਹਦੇ ਵੀ ਦਿਨ ਪੂਰੇ ਆ, ਤੇ ਬਾਕੀ ਚਲੋ ਜੇ ਤੇ ਦਿਨ ਕਰਮਾਂ ਵਾਲੀ ਸਾਰੇ ਆਪਦੇ ਪੂਰਿਆਂ ਤੇ ਸੂੰਦੀ ਆ ਫਿਰ ਤੇ ਹੇੜੇ ਵਿੜੇ ਕੋਈ ਨਹੀਂ ਰਹਿਣੇ, ਤੇ ਬਾਕੀ ਗਰਮੀ ਨਾਲ ਇੱਕ ਅੱਧਾ ਦਿਨ ਪਹਿਲਾਂ ਸੂਪੇ ਤੇ ਆਪਾਂ ਕਹਿ ਨਹੀਂ ਸਕਦੇ।
ਹਾਂ ਹਾਂ, ਠੀਕ ਹੈ ਜੀ।
ਹਾਂਜੀ
ਘੱਟੋ ਘੱਟ ਚਲੋ ਪੰਜ ਕਿ ਛੇ ਦਿਨ ਕੋਈ ਆਈਡੀਆ ਮੰਨ ਲੈ।
ਹਾਂਜੀ ਹਾਂਜੀ, ਪੱਕੀ ਗੱਲ ਜੀ।
ਤਾਂ ਦੋਸਤੋ ਫਾੜੀ ਵਾਲਾ ਚੱਡਾ ਆ, ਹਵਾਨਾ ਲੇਵਾ ਤੁਸੀਂ ਦੇਖੋ ਇੱਕ ਵਾਰੀ, ਠੀਕ ਹੈ ਜੀ। ਤੇ ਕੱਦ ਕੁੱਦ ਇਹਦਾ ਵੀ ਪੂਰਾ ਵੱਡਾ, ਠੀਕ ਹੈ ਜੀ, ਉੱਚੇ ਕੱਦ ਵਿੱਚ ਆ। ਬਾਕੀ ਥਣ ਥੁਣ ਪੂਰਾ ਹੱਥੀ ਚਵਾਈ ਵਾਲਾ ਇਹਦਾ ਵੀ, ਤੇ ਹਾਈਟ ਲੈਂਥ ਇਹਦੀ ਵੀ ਚੰਗੀ ਆ। ਸੋ ਤੀਜਾ ਸੂਆ ਘੱਟੋ ਘੱਟ ਤੀਜਾ ਸੂਆ ਮੰਨ ਕੇ ਕੋਈ ਭਰਾ ਸੌਦਾ ਕਰ ਲਿਓ। ਪੰਜ ਛੇ ਦਿਨ ਹਜੇ ਪੈਂਡਿੰਗ ਆ ਇਹਦੇ ਸੂਣ ਦੇ, ਠੀਕ ਆ। ਆ ਲਓ ਜੀ,
ਤੋਰਾ ਸੰਧੂ ਸਾਹਿਬ ਪਹਿਲਾਂ ਨਾ ਵਹਿੜਾਂ ਵਾਲੇ ਲੱਗਾ ਕਰਮਾਂ ਵਾਲੀ ਨੂੰ।
ਆ
ਹਾਂਜੀ
ਲਓ ਵੀ ਭਰਾਵੋ, ਠੀਕ ਆ। ਤੇ ਘੱਟੋ ਘੱਟ ਦੋਸਤੋ ਪੰਜ ਕੁ ਦਿਨ, ਛੇ ਕੁ ਦਿਨ, ਪੰਜ ਕੁ ਦਿਨ ਆਈਡੀਆ ਮੰਨ ਕੇ ਤੁਸੀਂ ਇਹਦਾ ਸੌਦਾ ਕਰਿਓ, ਠੀਕ ਆ। ਬਾਕੀ ਦੋਸਤੋ ਵਪਾਰ ਦਾ ਕੰਮ ਇੱਕ ਵਾਰੀ ਫਿਰ ਜ਼ਿਕਰ ਕਰ ਦਿੰਦੇ ਆਪਾਂ ਵੀ ਤਿੱਪ ਕੇ ਵੀਰ ਨੇ ਲਿਆਂਦੇ ਆ ਜਿਹੜਾ ਪਸ਼ੂ ਕੋਈ ਗੱਭਣ ਆ, ਠੀਕ ਆ। ਅੱਗੋਂ ਕੋਈ ਮੇਰਾ ਭਰਾ ਚੌਂ ਥਾਂ ਦੀ ਆਪਦੀ ਪਾਸ ਕਰਕੇ ਲੈ ਕੇ ਜਾਵੇ, ਠੀਕ ਆ ਜੀ। ਬਾਅਦ ਵਿੱਚ ਕਿਸੇ ਤਰ੍ਹਾਂ ਦੇ ਕੋਈ ਕਿੰਤੂ ਪਰੰਤੂ ਦਾ ਸਾਹਮਣਾ ਨਾ ਤੁਹਾਨੂੰ ਕਰਨਾ ਪਵੇ ਤੇ ਨਾ ਹੀ ਅੱਗੇ ਓਨਰ ਨੂੰ।
ਸੰਧੂ, ਗੱਬਣਾ ਜਿਹੜੀਆਂ ਨਾ ਵੀਰ ਬੱਚੀਆਂ, ਇਹ ਤਸੱਲੀ ਨਾਲ ਆਪਦੀ ਆ, ਉਹ ਝੋਟੀ ਆ ਗੱਬਣਾ ਗਾਂ ਆ, ਇਹ ਤਸੱਲੀ ਨਾਲ ਤਿੱਪ ਕੇ ਖੜਨ ਜੀ।
ਹਾਂ ਬਿਲਕੁਲ ਜੀ, ਵੀ ਭਰੇ ਭਾਂਡੇ ਆ, ਬਾਅਦ ਵਿੱਚ ਕੋਈ ਵੀਰੇ ਨਾ ਕੇ।
ਆਪਾਂ ਭਾਰ ਪਿੱਛੇ ਦੀ ਗਰੰਟੀ ਦੇ ਸਕਦੇ ਆ, ਜਿਹੜੀ ਚੀਜ਼ ਆਪਣੇ ਘਰ ਹੈਗੀ ਆ ਜੀ। ਆਪਾਂ ਕੱਲ ਦੀਆਂ ਵਹਿੜਾਂ ਲਿਆਂਦੀਆਂ, ਝੋਟੀ ਲਿਆਂਦੀ ਆ, ਕਿਤੇ ਮਾਸਾ ਜਿੰਨਾ ਕੋਈ ਸ਼ੱਕ ਨਹੀਂ, ਤੇ ਗਾਂ ਦੁੱਧ ਪਾਏ ਦੇ ਸੰਧੂ ਸਾਹਿਬ।
ਹੂੰ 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 ਬਿਲਕੁਲ ਜੀ ਬਿਲਕੁਲ।
ਘਰਾਂ ਵਾਲੇ ਮੈਂ ਤੁਹਾਨੂੰ ਐਵੇਂ ਫੇਰ ਅੱਗੇ ਵੀ ਗੱਲ ਕੀਤੀ ਆ ਵੀ ਇੱਕ ਪਹਿਲਣਾ ਵਹਿੜਾਂ ਤੇ ਇੱਕ ਉਹ ਪੱਚੀ ਤੀਹ ਲੀਟਰ ਦੀ ਗਰੰਟੀ ਤੇ ਐਵੇਂ ਵੱਟ ਤੇ ਪਈ ਜੇ।
ਹਾਂ ਹਾਂ ਹਾਂ
ਚਲੋ ਜਿੰਨਾ ਕੁ ਆਪਾਂ ਜਾਣਦੇ ਆ ਵੀ ਦੁੱਧ ਵੀਹ ਕਿਲੋ ਦੇ ਵੱਛੀ ਅਰਮਾਨ ਨੇ ਦੇ ਜੂਗੀ ਜੀ।
ਹਾਂ ਬਿਲਕੁਲ ਜੀ ਬਿਲਕੁਲ।
ਜੀ ਜੀ
ਚਲੋ ਘਰਾਂ ਵਾਲੇ ਕੁਛ ਵੀ ਕਹਿਣ, ਪਰ ਗੁਰਲਾਲ ਆਪਣਾ ਵਪਾਰ ਦਾ ਕਰਮ, ਆਪਾਂ ਕਿਹੜੀਆਂ ਗਰੰਟੀਆਂ ਦੀ।
ਹਾਂਜੀ, ਆਪਾਂ ਥੋੜਾ ਸੱਚ ਦੱਸ ਕੇ ਦਈਏ ਗਾਂ ਆਪਦੇ ਕਰਮ ਜੀ ਸੰਧੂ ਸਾਹਿਬ ਜੀ।
ਹਾਂਜੀ ਹਾਂਜੀ ਹਾਂਜੀ। ਤੇ ਇਹ ਕਿੰਨੇ ਦੀ ਦੇ ਦਈਏ ਆਪਾਂ?
ਮੁੱਲ ਸੰਧੂ ਸਾਹਿਬ ਨਾ ਆਪਾਂ ਉਹਨਾਂ ਦੇ ਗਲਤ ਕੀਤੇ ਨਾ ਕਰਮ ਵਾਲੀ ਇਹਦੇ ਕਰਨਾ, ਅੱਜ ਆਫਰਾਂ ਹੀ ਲੱਗੀਆਂ।
ਹਾਂ ਨਹੀਂ ਕਾਹਨੂੰ ਗਲਤ ਕਿਹੜੀ ਗੱਲੋਂ ਕਰਨਾ?
ਹਾਂਜੀ, ਇਹ ਮੁੱਲ ਪੈਂਹਠ ਸੱਤਰ ਆਪਾਂ ਕੋਈ ਨਹੀਂ ਕਰਨਾ, ਸੱਠ ਹਜ਼ਾਰ ਚ ਇਹਦਾ ਵੀ ਖੁੱਲਾ ਹੀ ਮਾਨਤਾਨ ਕਰੀਏ।
ਸੱਠ ਚੋਂ?
ਮਾਣਾ ਖੁੱਲੇ ਮਾਨਤਾਨ ਸੰਧੂ ਸਾਹਿਬ, ਕੋਈ ਇਹ ਨਹੀਂ ਵੀ ਭੈਣ ਭਰਾ ਫੋਨ ਕਰੂਗਾ ਕਿਸੇ ਨੂੰ ਨਾਰਾਜ਼ ਕਰਾਂਗੇ।
ਹਾਂ
ਚਲੋ ਆਪਦਾ ਹੱਕ ਪੂਰਾ ਹੁੰਦਾ ਜਾਪੇ, ਰੋਟੀ ਦੇਣਗੇ ਕਰਮ ਵਾਲੀਆਂ ਤੇ ਉਸੇ ਲਈ ਫੜਾ ਦਾਂਗੇ।
ਠੀਕ ਹੈ, ਤੇ ਸੱਠ ਚੋਂ ਮਾਨਤਨ ਹੈ।
ਜੀ ਜੀ ਹਾਂਜੀ ਹਾਂਜੀ, ਸੱਠ ਚੋਂ ਮਾਨਤਾਨ ਕਰ ਦਾਂਗੇ ਖੁੱਲਾ ਹੀ।
ਲਓ ਜੀ ਸੱਠ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਨ ਹੋਊਗਾ, ਵਿੱਚੋਂ ਛੋਟ ਛੱਪਾ ਹੋ ਜਾਊਗਾ ਸੱਠ ਹਜ਼ਾਰ ਚੋਂ।
ਪੂਰੀ ਵਜਨ ਵੱਟੇ ਵਾਲੀ ਹੈ ਸੰਧੂ ਸਾਹਿਬ।
ਬਾਕੀ ਆਹ ਤੁਸੀਂ ਵੇਖ ਲਓ, ਕੱਦ ਕੁੱਦ ਪੂਰਾ, ਢਾਂਚਾ ਢੂੰਚਾ ਪੂਰਾ ਵੱਡਾ ਹੈ ਇਸ ਵੈੜ ਦਾ ਵੀ, ਠੀਕ ਆ। ਸੋ ਤੀਜਾ ਸੂਆ ਘੱਟੋ ਘੱਟ ਤੁਸੀਂ ਮੰਨ ਕੇ ਦਾ ਸੌਦਾ ਕਰਿਓ ਮੇਰਾ ਵੀਰ। ਤੇ ਬਾਕੀ ਥਣ ਦੇ ਦੀ ਸਫਾਈ ਹੈ ਪੂਰੀ, ਉਹ ਤੁਸੀਂ ਇੱਥੇ ਆਣ ਕੇ ਆਪਦੀ ਨਿਗਾਹ ਚੋਂ ਕੱਢ ਲਿਓ, ਠੀਕ ਆ। ਸੱਠ ਹਜ਼ਾਰ ਦੇ ਵਿੱਚ ਹੋ ਜਾਊਗਾ ਮਾਨਤਾਨ। ਤੇ ਇਹ ਨਗ ਨੇ ਦੋਸਤੋ ਅੱਜ ਟੋਟਲ ਚਾਰ ਵੀਰ ਗੁਰਲਾਲ ਹੋਣਾ ਦੇ ਇਸ ਕਿੱਲੇ ਦੇ ਉੱਪਰ, ਤੇ ਚਾਰੇ ਨਗ ਜਿਹੜੇ ਆਪਾਂ ਤੁਹਾਨੂੰ ਦਿਖਾਤੇ ਆ ਤਸੱਲੀ ਦੇ ਨਾਲ। ਤੇ ਦੋ ਗੱਭਣ ਤੇ ਦੋ ਸੂਈਆਂ, ਇੱਕ ਝੋਟੀ ਗੱਭਣ ਦਿਖਾਤੀ ਹੈ, ਇੱਕ ਤੁਹਾਨੂੰ ਜਿਹੜੀ ਲਾਸਟ ਦੇ ਵਿੱਚ ਆਪਾਂ ਡੱਬੀ ਉਹ ਬੈੜ ਜਿਹੜੀ ਆ ਗੱਭਣ ਤਿਆਰੀ ਵਾਲੀ ਦਿਖਾਤੀ ਆ। ਆ ਦੋਨੋਂ ਨਗ ਜਿਹੜੇ ਸੂਏ ਸਵਾਏ ਆ, ਠੀਕ ਆ ਜੀ। ਬਾਕੀ ਸੀਲ ਸਾਊ ਆ, ਠੰਡੇ ਧੀਰੇ ਆ, ਉਹ ਤੁਸੀਂ ਇੱਥੇ ਆਣ ਕੇ ਆਪਦੀ ਜਿਹੜੀ ਆ ਤਸੱਲੀ ਕਰ ਲਿਓ। ਤੇ ਗੁਰਲਾਲ ਇੱਕ ਨੰਬਰ ਆਪਣੇ ਬੋਲ ਦਈਏ ਭਰਾ।
ਨੰਬਰ ਸੰਧੂ ਸਾਹਿਬ ਬਿਆਸੀ ਇੱਕ ਬਹੱਤਰ ਬਿਆਸੀ ਚਾਰ ਸਤਾਨਵੇਂ, ਦੂਜਾ ਨੰਬਰ ਬਿਆਸੀ ਅੱਠ ਨੱਬੇ ਸੋਲਾਂ ਦੋ ਸੌ ਸੱਤ ਜੀ।
ਹਾਂ, ਹੂੰ ਠੀਕ ਹੈ।
ਹਾਂਜੀ,
ਲਓ ਦੋਸਤੋ, ਦੋਵੇਂ ਨੰਬਰ ਸਕਰੀਨ ਦੇ ਉੱਪਰ ਲੱਗ ਚੁੱਕੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਠੀਕ ਹੈ ਜੀ। ਬਥੇਰੀ ਜਾਣਕਾਰੀ ਕਿਸੇ ਵੀਰ ਨੇ ਲੈਣੀ ਤੁਸੀਂ ਲੈ ਸਕਦੇ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।